ਅਕਸਰ ਇਹ ਬੇਨਤੀ ਕਰਦਾ ਹੁੰਨਾ ਬਈ ਪੂਰੀ ਰਾਤ ਗੂੜ੍ਹੀ ਨੀਂਦ ਆਈ, ਸਵੇਰੇ ਅਸੀਂ ਉੱਠੇ, ਅੱਖਾਂ ਸਾਡੀਆਂ ਬਾਅਦ ਚ ਖੁੱਲਦੀਆਂ ਨੇ, ਪਹਿਲਾਂ ਜਾਗ ਆਉਂਦੀ ਹੈ।
ਜੀ। ਜੀ।
ਮੈਨੂੰ ਲੱਗਦਾ ਅੱਖਾਂ ਖੋਲ੍ਹਣ ਤੋਂ ਪਹਿਲਾਂ ਨੀਂਦ ਬਖਸ਼ਣ ਲਈ ਪ੍ਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ।
ਅੱਛਾ ਜੀ, ਅੱਖਾਂ ਖੁੱਲਣ ਤੋਂ ਪਹਿਲਾਂ ਜਦੋਂ ਸਾਨੂੰ ਜਾਗ ਆ ਗਈ,
ਹਾਂ, ਅੱਖਾਂ ਨਹੀਂ ਖੋਲ੍ਹਣੀ, ਜਾਗ ਆ ਗਈ, ਸ਼ੁਕਰ ਕਰੀਏ, ਵਾਹਿਗੁਰੂ ਜੀ ਸ਼ੁਕਰ ਹੈ ਨੀਂਦ ਬਹੁਤ ਸੋਹਣੀ ਆਈ। ਅੱਖਾਂ ਖੁੱਲ ਗਈਆਂ, ਸ਼ੁਕਰ ਹੈ ਖੁੱਲ ਗਈਆਂ।
ਹੂੰ
ਕਈ ਮੀਚ ਕੇ ਪਏ ਸੀ, ਉਹਨਾਂ ਦੀਆਂ ਅੱਖਾਂ ਮੀਚੀਆਂ ਰਹਿ ਗਈਆਂ।
ਵਾਹਿਗੁਰੂ ਵਾਹਿਗੁਰੂ।
ਉੱਠ ਖੜੇ ਅਸੀਂ, ਕਈਆਂ ਨੂੰ ਰਾਤ ਹੀ ਲਕਵਾ ਹੋਇਆ ਤੇ ਅਸੀਂ ਸ਼ੁਕਰ ਕਰੀਏ ਉੱਠ ਖੜੇ।
ਹੂੰ ਜੀ।
ਮੇਰਾ ਮਤਲਬ ਇੱਕ ਇੱਕ ਗੱਲ ਲਈ ਅਸੀਂ ਸ਼ੁਕਰ ਕਰੀਏ। ਪਰ ਮੈਂ ਸੰਗਤ ਨੂੰ ਤਾਂ ਕਹਿ ਰਿਹਾ, ਮੈਂ ਸਾਫ਼ ਲਫ਼ਜ਼ਾਂ 'ਚ ਕਹਿਣਾ, ਜਿੰਨਾ ਚਿਰ ਮੈਨੂੰ ਇੱਕ ਆਦਮੀ ਮਿਲਿਆ ਨਹੀਂ ਸੀ ਨਾ ਜਿਹਨੇ 35 ਲੱਖ ਰੁਪਏ ਦਾ ਇੱਕ ਧਾਰਮਿਕ ਕਰਮਕਾਂਡ ਕਰਵਾਇਆ ਸੀ ਕਿ ਮੈਨੂੰ ਨੀਂਦ ਆ ਜੇ, ਜਿੰਨਾ ਚਿਰ ਉਹ ਆਦਮੀ ਮਿਲਿਆ ਨਹੀਂ ਸੀ ਮੈਨੂੰ, ਓਨਾ ਸਮਾਂ ਮੈਨੂੰ ਲੱਗਦਾ ਨਹੀਂ ਸੀ ਕਿ ਨੀਂਦ ਵਾਹਿਗੁਰੂ ਦੀ ਬਖਸ਼ਿਸ਼ ਹੈ।
ਜੀ। ਜੀ। ਜੀ।
ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਸ਼ੁਕਰਾਨੇ ਦੀ ਬਿਰਤੀ, ਵੀ ਜਿਹੜੀਆਂ ਮਿਲ ਗਈਆਂ ਦਾਤਾਂ ਸਾਡੇ ਚੇਤੇ ਨਹੀਂ, ਜੋ ਨਹੀਂ ਮਿਲ ਸਕਿਆ ਅਸੀਂ ਉਲਾਂਭੇ ਦੇਈ ਜਾਂਦੇ ਹਾਂ, ਉਹਨੂੰ ਮਿਹਣੇ ਦੇਈ ਜਾਂਦੇ ਹਾਂ, ਆਹ ਕਿਉਂ ਨਹੀਂ ਦਿੱਤਾ, ਆਹ ਕਿਉਂ ਨਹੀਂ ਦਿੱਤਾ। ਫਿਰ ਮਹਾਰਾਜ ਹੋਰ ਜਿਵੇਂ ਤੁਸੀਂ ਪੜ੍ਹਿਆ ਅੱਗੇ ਕਹਿੰਦੇ ਨੇ, ਏਕ ਭੀ ਨਾ ਦੇ 10 ਭੀ ਹਿਰ ਲੇ, ਤੋ ਮੂੜਾ ਕਹੋ ਕਹਾਂ ਕਰੇ।
ਜੀ। ਜੀ।
ਜੇ ਪਹਿਲਾਂ ਦਿੱਤੀਆਂ ਦਾਤਾਂ ਲੈ ਜੇ। ਵੀਰ ਜੀ ਹੁਣ ਮੇਰਾ ਮੈਂਟਲ ਹੈਲਥ ਦਾ ਕੰਮ ਹੈ, ਉੱਥੇ ਇੱਕ ਬੀਬੀ ਮੇਰੇ ਕੋਲ ਆਈ, ਮੈਂ ਬਹੁਤ ਇੰਪੋਰਟੈਂਟ ਤੁਹਾਨੂੰ ਸਾਂਝ ਪਾ ਦਿੰਦਾ।
ਜੀ।
ਉਹ ਭੈਣ ਦੀ ਇੱਕ ਬੇਟੀ ਹੈ, 10 ਕਿੱਲੇ ਜ਼ਮੀਨ ਦੇ ਆ, ਨਾਂ ਹੋ ਚੁੱਕੇ ਨੇ ਉਸ ਬੱਚੀ ਦੇ, ਪਰ ਉਹ ਫਿਰ ਵੀ ਉਹਦੀ ਮਾਂ ਸਟ੍ਰੈਸ 'ਚ ਹੈ।
ਜੀ। ਠੀਕ ਹੈ ਜੀ।
ਮੈਨੂੰ ਕਹਿੰਦੀ ਹੈ ਕਿ 20 ਕਿੱਲੇ ਹੋਰ ਨੇ ਸਾਡੇ ਜ਼ਮੀਨ ਦੇ, ਮੈਨੂੰ ਪਰਿਵਾਰ ਦੇ ਵਿੱਚ ਤੋਂ ਇਹ ਖਤਰਾ ਹੈ ਕਿ ਹੋ ਸਕਦਾ ਮੇਰੀ ਬੇਟੀ ਦੇ ਨਾਮ ਨਾ ਲਵਾਉਣ ਜ਼ਮੀਨ, 20 ਕਿੱਲੇ ਹੋਰ ਨਾ ਲਵਾਉਣ, 10 ਹੈਗੇ ਨੇ।
ਜੀ। ਜੀ। ਜੀ।
ਮੈਂ ਕਿਹਾ ਭੈਣੇ ਇੱਕ ਤਰੀਕਾ ਹੈ ਕਿ 80 ਕਿੱਲੇ ਤੇਰੀ ਬੇਟੀ ਦੇ, 100 ਕਿੱਲੇ, ਜਾਂ ਮੈਂ ਇੱਦਾਂ ਕੁਝ ਕਿਹਾ ਸੀ ਕਿ 100 ਕਿੱਲਾ ਜ਼ਮੀਨ ਦਾ ਤੇਰੀ ਬੇਟੀ ਦੇ ਨਾਂ ਲੱਗ ਸਕਦਾ ਹੈ, ਇੱਕ ਤਰੀਕਾ ਹੈਗਾ। ਕਹਿੰਦੀ ਹੈ ਵੀਰੇ? ਮੈਂ ਕਿਹਾ ਹਾਂ। ਹੈਰਾਨ ਹੋ ਕੇ ਉਹਨੇ ਪੁੱਛਿਆ। ਮੈਂ ਕਿਹਾ ਪਰ 100 ਕਿੱਲਾ ਜ਼ਮੀਨ ਦਾ ਨਾਂ ਲੱਗ ਜੂ, ਤੇਰੀ ਬੇਟੀ ਉਦੋਂ ਬਾਅਦ ਅੰਨੀ ਹੋਊਗੀ। ਮੇਰਾ ਕਹਿਣ ਦਾ ਤਰੀਕਾ ਸੀ ਗੱਲ ਸਮਝਾਉਣ ਦਾ।
ਜੀ।
ਇੱਦਾਂ ਚਾਹੀਦੇ ਆ? ਕਹਿੰਦੀ ਇੱਦਾਂ ਤਾਂ ਵੀਰੇ 5 ਵੀ ਨਹੀਂ ਚਾਹੀਦੇ।
ਜੀ।
ਮੈਂ ਕਿਹਾ ਫਿਰ ਅੱਖਾਂ ਬੇਟੀ ਦੀਆਂ ਹੈਗੀਆਂ ਨੇ ਨਾ, ਬੇਟੀ ਰਿਸ਼ਟ ਪੁਸ਼ਟ ਹੈ, ਇਹਦਾ ਸ਼ੁਕਰ ਨਹੀਂ ਕਰਨਾ?
ਜੀ।
ਤੁਸੀਂ ਮੈਨੂੰ ਇਹ ਦੱਸੋ ਕਿ ਪੂਰੇ ਪਿੰਡ ਵਿੱਚ ਕਿੰਨੀਆਂ ਕੁੜੀਆਂ ਨੇ ਜਿਨ੍ਹਾਂ ਦੇ ਕੋਲ 10 ਕਿੱਲੇ ਜ਼ਮੀਨ ਹੈ, ਤੇਰੀ ਬੇਟੀ ਦੇ ਨਾਮ ਹੈ?
ਜੀ।
ਕਹਿੰਦੀ ਸੋਚ ਸੋਚ ਕੇ ਕਹਿੰਦੀ ਬੇਟੇ ਵੀਰੇ ਮੈਨੂੰ ਤਾਂ ਲੱਗਦੀ ਹੈ ਇਕੱਲੀ ਮੇਰੀ ਬੇਟੀ ਦੀ ਹੈ।
ਜੀ।
ਮਤਲਬ ਪਹਿਲਾਂ ਹੀ ਰੱਬ ਨੇ ਬਹੁਤ ਕੁਝ ਦਿੱਤਾ ਹੈ।
ਜੀ।
ਅਸੀਂ ਅਸਲ ਦੇ ਵਿੱਚ ਵੀਰ ਲਾਡੀ ਸਿੰਘ ਜੀ ਪਟਿਆਲਾ ਸਾਹਿਬ, ਤੁਹਾਨੂੰ ਮੈਂ ਬੇਨਤੀ ਕਰਾਂ, ਲੱਕੜਾਂ ਦੇ ਢੇਰ ਨਾਲ ਅੱਗ ਬੁਝਾਉਣਾ ਚਾਹੁੰਦੇ ਹਾਂ, ਇਹ ਬੁਝਣੀ ਨਹੀਂ।
ਜੀ। ਨਹੀਂ ਬੁਝਣੀ।
100 ਕੁਇੰਟਲ ਲੱਕੜ ਲੈ ਆਓ, 1000 ਕੁਇੰਟਲ ਲੈ ਆਓ। ਇਸੇ ਤਰ੍ਹਾਂ ਅਸੀਂ ਕਹਿੰਦੇ ਵੀ ਮਾਇਆ ਇੰਨੀ ਇਕੱਠੀ ਕਰਕੇ ਸਾਡੀ ਤਮਾ ਬੁਝੂ, ਇਹ ਨਹੀਂ ਬੁਝਦੀ।
ਜੀ।
ਉਹ ਬੁਝਣੀ ਹੈ ਸਾਡੀ ਗੁਰਬਾਣੀ ਨਾਲ ਹੀ ਬੁਝਣੀ ਹੈ। ਹਾਂ, ਆਰਥਿਕ ਪੱਖੋਂ ਅਸੀਂ ਸਟਰੋਂਗ ਹੋਣਾ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ, ਉਹ ਜਿਹੜਾ।